ਪੰਜਾਬੀ ਦਾ ਬਹੁਤ ਚਰਚਿਤ ਨਾਵਲ ਗੇਰੂ ਰੰਗੇ, ਜਿਸ ਨੂੰ ਲਿਖਿਆ ਹੈ ਬਹੁਵਿਧਾਵੀ ਲੇਖਕ ਸ਼੍ਰੀ ਬੂਟਾ ਸਿੰਘ ਚੌਹਾਨ ਨੇ। ਅੱਜ ਤੁਸੀਂ ਇਸ ਨਾਵਲ ਦਾ ਪੰਜਵਾਂ ਭਾਗ ਸੁਣ ਰਹੇ ਹੋ। ਕੰਧ ਦੇ ਸਾਹਮਣੇ ਵੱਡੀਆਂ-ਵੱਡੀਆਂ ਦੁਕਾਨਾਂ ਸੀ। 2.5 ਕਿੱਲਿਆਂ 'ਚ ਬਾਗ ਸੀ, ਉਹ ਵੀ ਠੇਕੇ ਤੇ ਚੜ੍ਹਦਾ। ਡੇਰੇ 'ਚ ਰੱਖੇ ਪਸ਼ੂਆਂ ਲਈ ਹਰਾ ਚਾਰਾ ਵੀ ਵਿੱਚੇ ਹੀ ਬੀਜਿਆ ਜਾਂਦਾ। ਮੱਝਾਂ ਗਊਆਂ ਸਾਂਭਣ ਲਈ ਇੱਕ ਭਈਆ ਰੱਖਿਆ ਹੋਇਆ ਸੀ। ਸਾਧੂਆਂ ਦੇ ਰਹਿਣ ਲਈ ਦੋ ਮੰਜ਼ਲੀ ਸਰਾਂ ਵੀ ਸੀ। ਦੋ ਬੁੜੀਆਂ ਡੇਰਾ ਸੰਭਰ ਕੇ ਝਾੜੂ ਪੋਚਾ ਲਾਉਂਦੀਆਂ। 6 ਮਹੀਨਿਆਂ 'ਚ ਡੇਰੇ ਦਾ ਕੰਮ ਜੈਪਾਲ ਦੇ ਹੱਥ ਹੇਠ ਆ ਗਿਆ। ਖੇਤੀ ਦੇ ਬਾਕੀ ਸੰਦ ਵੀ ਉਹਨੇ ਲੈ ਲਏ। ਦੋ ਨੌਕਰ ਹੋਰ ਵਧਾ ਲਏ। ਸਾਰੀ ਖੇਤੀ ਆਪ ਕਰਵਾਉਂਦਾ। ਠੇਕੇ ਤੇ ਜ਼ਮੀਨ ਦੇਣੀ ਬੰਦ ਕਰ ਦਿੱਤੀ। ਚਾਰ ਪੈਸੇ ਖਰਚ ਕਰਕੇ ਸਰਕਾਰ 'ਚ ਹੱਥ ਪੈਂਦਾ ਵੀ ਕਰ ਲਿਆ ਸੀ। ਡੇਰਿਓਂ ਜਾਂਦਾ ਫੋਨ ਅਫਸਰ ਸੁਣਨ ਲੱਗ ਪਏ ਸੀ। ਅਫਸਰਾਂ ਦੀ ਆਵਾਜਾਈ ਡੇਰੇ 'ਚ ਵੀ ਰਹਿੰਦੀ। ਪੁਲਿਸ ਦਾ ਦਬਾਅ ਵਧ ਗਿਆ ਸੀ। ਸਖਤੀ ਕਰਕੇ ਅਮਨ ਚੈਨ ਪੈਦਾ ਕੀਤਾ ਜਾਣ ਲੱਗਿਆ। ਵਿਧਾਨ ਸਭਾ ਦੀਆਂ ਚੋਣਾਂ ਹੋ ਗਈਆਂ। ਬਚਦਾ ਬਚਾਉਂਦਾ ਜੈਪਾਲ ਦੇ ਪਿੰਡ ਵਾਲਾ ਭੱਜਿਆ ਮੁੰਡਾ ਇੱਕ ਦਿਨ ਡੇਰੇ ਆਇਆ। ਜਦੋਂ ਉਹ ਤੜਕੇ ਮੂੰਹ ਹਨੇਰੇ ਜਾਣ ਲੱਗਿਆ ਤਾਂ ਨਿਕਲਦੇ ਹੀ ਪੁਲਿਸ ਨੇ ਦਬੋਚ ਲਿਆ। ਮੁੜ ਕੇ ਉਹਦਾ ਪਤਾ ਨਹੀਂ ਲੱਗਿਆ, ਉਹਦਾ ਕੀ ਬਣਿਆ, ਉਹ ਕਿੱਥੇ ਗਿਆ। ਹੌਲੀ-ਹੌਲੀ ਘਰਦਿਆਂ ਨੇ ਉਡੀਕਣਾ ਹੀ ਛੱਡ ਦਿੱਤਾ। ਪਿੰਡ ਜੈਪਾਲ ਦੀ ਆਉਣੀ ਜਾਣੀ ਨਹੀਂ ਸੀ। ਮਹੰਤ ਸੁਜਾਨ ਸਿੰਘ ਨੇ ਤਾਂ ਉਹਨੂੰ ਮਹੰਤ ਮੰਨ ਹੀ ਲਿਆ ਸੀ। ਇਲਾਕੇ ਦੇ ਡੇਰਿਆਂ ਦੇ ਮਹੰਤਾਂ ਨੇ ਵੀ ਮਹੰਤ ਮੰਨ ਕੇ ਕੰਮਾਂ ਕਾਰਾਂ ਲਈ ਉਹਦੇ ਕੋਲ ਆਉਣਾ ਸ਼ੁਰੂ ਕਰ ਦਿੱਤਾ ਸੀ। ਹਲਕੇ ਦੇ ਵਿਧਾਇਕ ਤੇ ਦੋ ਮੰਤਰੀਆਂ ਨਾਲ ਉਹਦੀ ਬੁੱਕਲ ਖੁੱਲ੍ਹ ਗਈ ਸੀ। ਲੰਘਦੇ ਵੜਦੇ ਡੇਰੇ 'ਚ ਪੈਰ ਮਲ ਕੇ ਜਾਂਦੇ। ਮਹੰਤ ਸੁਜਾਨ ਸਿੰਘ ਕੋਲ ਉਹ ਕੀ ਕਰਦਾ? ਵੇਖਣ ਤੋਂ ਬਿਨਾਂ ਕੁਝ ਨਹੀਂ ਸੀ। ਉਹਨਾਂ ਨੇ ਬੋਲਣਾ ਵੀ ਘੱਟ ਕਰ ਦਿੱਤਾ ਸੀ। ਦੋਹੀਂ ਵੇਲੀ ਰੋਟੀ ਖਾ ਕੇ ਉਹ ਰਾਮ ਰਾਮ ਕਰਨ ਜੋਗੇ ਰਹਿ ਗਏ ਸਨ। ਪਿੰਡ ਵਾਲਿਆਂ ਬਾਬਿਆਂ ਨੇ ਮਹੰਤ ਜੈਪਾਲ ਤੋਂ ਪਿੰਡ 'ਚ ਗਊਸ਼ਾਲਾ ਬਣਾਉਣ ਦੀ ਸਲਾਹ ਲਈ। ਇਹ ਵੀ ਦੱਸਿਆ ਕਿ ਉਹ ਇਹ ਗਊਸ਼ਾਲਾ ਬੀਬਾ ਲਈ ਬਣਾਉਣਾ ਚਾਹੁੰਦੇ ਨੇ। ਇਹ ਸੁਣ ਕੇ ਉਹ ਖੁਸ਼ ਹੋ ਗਿਆ ਸੀ, ਪਰ ਖੁਸ਼ੀ ਚਿਹਰੇ ਤੇ ਨਹੀਂ ਸੀ ਆਉਣ ਦਿੱਤੀ। ਉਹਨੂੰ ਬੀਬਾ ਦੀ ਮਦਦ ਕਰਨ ਦਾ ਮੌਕਾ ਮਿਲ ਗਿਆ ਸੀ। ਕੀਤੀ ਜਾਣ ਵਾਲੀ ਮਦਦ ਰਾਹ ਬਣਨ ਦੀ ਆਸ ਲੱਗਦੀ ਸੀ। ਬਾਬੇ ਨੇ ਇੱਕ ਦਿਨ ਰਹਿਰਾਸ ਪਿੱਛੋਂ ਪਿੰਡ 'ਚ ਗਊਸ਼ਾਲਾ ਬਣਾਉਣ ਦੀ ਸੂਚਨਾ ਬੁਲਵਾ ਦਿੱਤੀ। ਇਹ ਵੀ ਕਹਿ ਦਿੱਤਾ ਕਿ ਕੱਲ੍ਹ ਨੂੰ ਘਰ ਘਰ ਦਾ ਬੰਦਾ ਡੇਰੇ ਆਵੇ। ਇਕੱਠ ਹੋ ਗਿਆ। ਮਹੰਤ ਜੈਪਾਲ ਵੀ ਆ ਗਿਆ। ਪਿੰਡ ਦੇ ਆੜ੍ਹਤੀਏ ਤੇ ਕੁਝ ਹੋਰ ਲੋਕ ਵੀ। ਮਿਸਤਰੀ ਕਰਤਾਰ ਸਿੰਘ ਵੀ ਆਇਆ। ਉਹ ਡੇਰੇ ਦਾ ਪੱਕਾ ਸ਼ਰਧਾਲੂ ਸੀ। ਉਹਦੇ ਸ਼ਹਿਰ 'ਚ ਰਹਿੰਦੇ ਪਰਿਵਾਰ ਦੀ ਦਵਾਈ ਬੂਟੀ ਡੇਰੇ 'ਚੋਂ ਜਾਂਦੀ ਸੀ। ਉਹਦੀਆਂ ਲੋਹੇ ਦੀਆਂ ਵੱਡੀਆਂ ਵੱਡੀਆਂ ਦੋ ਵਰਕਸ਼ਾਪਾਂ ਵੀ ਸੀ।
ਪਿੰਡ 'ਚ ਉਹਦੀ ਖਾਸੀ ਜ਼ਮੀਨ ਸੀ। ਠੇਕੇ 'ਤੇ ਲੈਣ ਲਈ ਲੋਕ ਪਹਿਲਾਂ ਹੀ ਗੇੜੇ ਮਾਰਨ ਲੱਗ ਪੈਂਦੇ। ਕਈ ਬਾਬਿਆਂ ਤੋਂ ਵੀ ਅਖਵਾਉਂਦੇ। ਬਾਬੇ ਪਸਾਰਾ ਵਧਾਉਣ ਲਈ ਕਈ ਵਾਰ ਜ਼ੁਬਾਨ ਹਿਲਾ ਵੀ ਦਿੰਦੇ। ਦਸਵੀਂ ਵਾਲੇ ਦਿਨ ਮਿਸਤਰੀ ਕਰਤਾਰ ਸਿੰਘ ਡੇਰੇ ਆਉਂਦਾ ਸੀ। ਪਿੰਡ ਦੇ ਇਕੱਠ 'ਚ ਗਊਸ਼ਾਲਾ ਬਣਾਉਣ ਬਾਰੇ ਮਤਾ ਪਕਾ ਲਿਆ। ਆੜ੍ਹਤੀਏ ਪ੍ਰਭਦਿਆਲ ਨੇ 1 ਲੱਖ ਰੁਪਏ ਦੇਣ ਦਾ ਐਲਾਨ ਕਰ ਦਿੱਤਾ। ਇਹ ਵੀ ਕਿਹਾ ਕਿ ਜੇ ਪਿੰਡ ਦੇ ਹਿੰਦੂ ਵੀਰ ਚਾਹੁਣ ਤਾਂ ਉਹ ਮੰਦਰ ਲਈ ਡੇਰੇ ਦੀ ਜ਼ਮੀਨ 'ਚੋਂ ਗਊਸ਼ਾਲਾ ਦੇ ਨਾਲ ਅੱਧੇ ਵਿੱਘੇ ਦੇ ਪੈਸੇ ਦੇ ਸਕਦਾ ਹਾਂ, ਪਰ ਉਹ ਮੰਦਰ ਹਨੂਮਾਨ ਜੀ ਦੇ ਨਾਂ 'ਤੇ ਬਣਨਾ ਚਾਹੀਦਾ ਹੈ। ਮੰਦਰ ਉਹ ਆਪ ਬਣਵਾਵੇਗਾ, ਪੁਜਾਰੀ ਦੀ ਤਨਖਾਹ ਵੀ ਉਹ ਆਪ ਦਿਆ ਕਰੇਗਾ। ਜਿਹੜੇ ਹਿੰਦੂ ਭਾਈਚਾਰੇ ਦੇ ਲੋਕ ਪ੍ਰਭਦਿਆਲ ਨੇ ਆਪ ਫੋਨ ਕਰ ਕਰਕੇ ਸੱਦੇ ਸੀ, ਉਹਨਾਂ ਨੇ ਹੱਥ ਖੜ੍ਹੇ ਕਰਕੇ ਸਹਿਮਤੀ ਦੇ ਦਿੱਤੀ। ਮਿਸਤਰੀ ਕਰਤਾਰ ਸਿੰਘ ਨੇ ਲੋਹੇ ਦਾ ਕੰਮ ਆਪਣੇ ਸਿਰ ਲੈ ਲਿਆ ਤੇ ਕਿਹਾ ਕਿ ਉਹ ਲੋਹੇ ਦਾ ਮੁੱਲ ਹੀ ਲਵੇਗਾ, ਪਰ ਬਣਵਾਈ ਨਹੀਂ ਲਵੇਗਾ। ਇਕੱਠ 'ਚ ਬਾਬਿਆਂ ਨੇ ਕਿਹਾ ਕਿ ਗਊਸ਼ਾਲਾ ਲਈ 1.5 ਕਿੱਲਾ ਉਹ ਡੇਰੇ ਵਾਲੀ ਜ਼ਮੀਨ 'ਚੋਂ ਦੇਣਗੇ, ਸਾਂਭ ਸੰਭਾਲ ਬੀਬਾ ਕਰੇਗੀ। ਨਿਸ਼ਚਿਤ ਦਿਨ 'ਤੇ ਗਊਸ਼ਾਲਾ ਦਾ ਨੀਂਹ ਪੱਥਰ ਰੱਖ ਦਿੱਤਾ। ਪਟਵਾਰੀ ਤੋਂ ਮਿਣਤੀ ਕਰਵਾ ਕੇ 1.5 ਕਿੱਲੇ 'ਚ ਕਲੀ ਪਾ ਕੇ JBC machine ਨੇ ਦੇਖਦਿਆਂ ਦੇਖਦਿਆਂ ਹੀ ਨੀਂਹ ਪੁੱਟ ਦਿੱਤੀ। ਹੌਲੀ-ਹੌਲੀ ਤੁਰਦਾ ਪ੍ਰਭਦਿਆਲ ਵੀ ਆਇਆ। ਉਹਨੂੰ ਅਧਰੰਗ ਦਾ ਦੌਰਾ ਪੈ ਕੇ ਹਟਿਆ ਸੀ। ਉਹ 2 ਮਹੀਨੇ ਬੇਸੁਰਤ ਰਿਹਾ ਸੀ, ਪਰ ਬਚ ਗਿਆ ਸੀ। ਉਹਦੇ ਤਿੰਨੇ ਮੁੰਡੇ ਅਫਸਰ ਸਨ। ਨੂੰਹਾਂ ਵੀ ਸਰਕਾਰੀ ਨੌਕਰੀ ਕਰਦੀਆਂ ਸੀ। ਆਪ ਉਹ ਆੜ੍ਹਤ ਦਾ ਕੰਮ ਕਰਦਾ ਸੀ। ਲੋਕ ਉਹਨੂੰ ਨੋਟ ਛਾਪਣ ਵਾਲੀ ਮਸ਼ੀਨ ਕਹਿੰਦੇ। ਮਿੱਟੀ ਨੂੰ ਹੱਥ ਪਾਉਂਦਾ, ਸੋਨਾ ਬਣ ਜਾਂਦੀ। ਪਿੰਡ ਦੇ ਕਈ ਜੱਟ ਉਹਨੇ ਕਰਜ਼ੇ ਦੀ ਜਕੜ 'ਚ ਲੈ ਕੇ ਦਿਹਾੜੀ ਕਰਨ ਲਾ ਦਿੱਤੇ ਸੀ। ਚਾਰੇ ਪੋਤੇ ਸ਼ਹਿਰ ਨੇੜਲੇ ਵੱਖ-ਵੱਖ ਪਿੰਡਾਂ ਨੂੰ ਜਾਂਦਿਆਂ ਰਾਹਾਂ 'ਤੇ ਸ਼ੈਲਰ ਲਈ ਬੈਠੇ ਸਨ। ਦੌਰਾ ਪੈਣ ਪਿੱਛੋਂ ਜਦੋਂ ਉਹਨੂੰ ਸੁਰਤ ਆਈ ਸੀ ਤਾਂ ਉਹਨੇ ਆਪਣੇ ਪਿੰਡ ਹਨੂਮਾਨ ਦਾ ਮੰਦਰ ਬਣਾਉਣ ਦੀ ਸੁੱਖ ਸੁੱਖੀ ਸੀ। ਅੱਧੇ ਵਿੱਘੇ ਦੇ ਪੈਸੇ ਉਹਨੇ ਪਿੰਡ ਦੀ ਪੰਚਾਇਤ ਨਾਲ ਸਲਾਹ ਕਰਕੇ ਅਗਲੇ ਦਿਨ ਹੀ ਮੁਨੀਮ ਦੇ ਹੱਥ ਬਾਬਿਆਂ ਕੋਲ ਭੇਜ ਦਿੱਤੇ। ਮੰਦਰ ਦਾ ਟਰੱਸਟ ਬਣਾ ਦਿੱਤਾ। ਟਰੱਸਟ 'ਚ ਸਾਰੇ ਮੈਂਬਰ ਆਪਣੇ ਪਰਿਵਾਰ ਦੇ ਹੀ ਲਏ। ਜ਼ਮੀਨ ਵੀ ਟਰੱਸਟ ਦੇ ਨਾਂ ਕਰਵਾਈ। ਇਕੱਠ 'ਚ ਐਲਾਨਿਆ ਲੱਖ ਰੁਪਇਆ ਵੀ ਭੇਜ ਦਿੱਤਾ। ਡੇਰੇ ਨਾਲ ਬੱਝੇ ਚੱਲਦੇ ਘਰਾਂ ਨੇ ਵੀ ਗਊਸ਼ਾਲਾ ਦੀ ਉਸਾਰੀ 'ਚ ਮਦਦ ਕੀਤੀ। ਕਈ ਘਰਾਂ 'ਚ ਪੈਸੇ ਦੇਣ ਵੇਲੇ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਦੌੜ ਵੀ ਲੱਗ ਗਈ। ਪਿੰਡ ਦੇ ਗਰੀਬ ਲੋਕਾਂ ਨੂੰ ਪੈਸੇ ਦੇਣ ਤੋਂ ਰੋਕ ਦਿੱਤਾ। ਕਿਹਾ ਗਿਆ ਕਿ ਜਿੰਨੀ ਕਿਸੇ ਦੀ ਸ਼ਰਧਾ ਹੈ, ਓਨੇ ਦਿਨ ਗਊਸ਼ਾਲਾ 'ਚ ਕੰਮ ਕਰਵਾ ਦੇਣ, ਰੋਟੀ ਪਾਣੀ ਉੱਥੇ ਹੀ ਛਕਣ। ਬੀਬੀਆਂ ਚਾਹਣ ਤਾਂ ਉਹ ਵੀ ਸੇਵਾ ਕਰ ਸਕਦੀਆਂ ਨੇ। ਮਿਸਤਰੀਆਂ ਨੇ ਦਿਨ 'ਚ ਹੀ ਬੰਦੇ ਜਿੰਨੀ ਉੱਚੀ ਕੰਧ ਕੱਢ ਦਿੱਤੀ। ਵੱਡਾ ਗੇਟ ਲਾ ਦਿੱਤਾ, ਜਿਸ ਵਿੱਚ ਦੀ ਟਰੱਕ ਟਰਾਲੀ ਲੰਘ ਸਕਣ। ਇੱਕ ਪਾਸੇ ਗਊਆਂ ਦੇ ਖੜ੍ਹਨ ਲਈ ਸ਼ੈੱਡ ਬਣਾ ਦਿੱਤਾ। ਵੱਖ-ਵੱਖ ਖਾਨੇ ਬਣਾ ਕੇ ਪਾਣੀ ਦੀਆਂ ਖੇਲਾਂ ਬਣਾ ਦਿੱਤੀਆਂ। ਤੂੜੀ ਪਾਉਣ ਲਈ ਧਰਤੀ ਤੋਂ ਥਾਂ ਡੂੰਘੀ ਕਰਕੇ ਉੱਚਾ ਗੋਦਾਮ ਬਣਾ ਦਿੱਤਾ।
ਮੰਦਰ ਪ੍ਰਭਦਿਆਲ ਨੇ ਆਪ ਬਣਵਾਇਆ। 51 ਫੁੱਟ ਉੱਚੀ ਹਨੂਮਾਨ ਦੀ ਮੂਰਤੀ ਬਣਵਾਈ। ਜਿਹੜਾ ਪਿੰਡ ਦਾ ਕੋਈ ਬੁੜ੍ਹਾ ਜਿਹਾ ਬੰਦਾ ਪਹਿਲੀ ਵਾਰ ਵੇਖਦਾ, ਹੈਰਾਨ ਹੋਇਆ ਕਹਿੰਦਾ, "ਓਏ ਆਹ ਕੀ? ਵਾਹ ਬਈ ਵਾਹ!" ਪ੍ਰਭਦਿਆਲ ਨੇ ਗਊਸ਼ਾਲਾ ਲਈ ਹੋਰਾਂ ਆੜ੍ਹਤੀਆਂ ਤੋਂ ਵੀ ਪੈਸੇ ਦਵਾਏ। ਪਹਿਲਾਂ ਉਹ ਆੜ੍ਹਤੀਆਂ ਦਾ ਪ੍ਰਧਾਨ ਹੁੰਦਾ ਸੀ। ਹੁਣ ਬੁੜ੍ਹਾ ਹੋਣ ਕਰਕੇ ਪਿੱਛੋਂ ਆਪਣੀ ਕੋਈ ਰਬੜ ਦੀ ਮੋਹਰ ਵਰਗਾ ਬੰਦਾ ਪ੍ਰਧਾਨ ਬਣਾ ਦਿੱਤਾ ਸੀ। ਚਲਦੀ ਉਸੇ ਦੀ ਹੀ ਸੀ। ਕਣਕ ਤੇ ਜ਼ੀਰੀ ਦੀ ਬੋਲੀ ਲਾਉਣ ਆਏ ਇੰਸਪੈਕਟਰਾਂ ਨੂੰ ਕਿੰਨੇ ਪੈਸੇ ਬੋਰੀ ਦੇ ਦੇਣੇ ਨੇ ਜਾਂ ਅੜਬ ਇੰਸਪੈਕਟਰ ਕਿਵੇਂ ਸਿੱਧਾ ਕਰਨਾ ਹੈ, ਰਾਏ ਪ੍ਰਭਦਿਆਲ ਤੋਂ ਹੀ ਲਈ ਜਾਂਦੀ ਸੀ। ਪ੍ਰਭਦਿਆਲ ਨੇ ਮੰਦਰ ਦੇ ਹਾਲ 'ਚ ਹਨੂਮਾਨ ਦੀ ਸੰਗਮਰਮਰ ਦੀ ਮੂਰਤੀ ਦੇ ਪਿਛਲੇ ਪਾਸੇ ਛੋਟੇ-ਛੋਟੇ ਰੰਗ-ਬਰੰਗੇ ਸ਼ੀਸ਼ਿਆਂ ਦੀ ਸੀਤਾ ਰਾਮ ਤੇ ਉਹਨਾਂ ਦੇ ਪੈਰਾਂ 'ਚ ਬੈਠੇ ਹਨੂਮਾਨ ਦਾ ਕੰਧ ਚਿੱਤਰ ਬਣਾਇਆ ਸੀ। ਵੇਖਣ ਵਾਲਿਆਂ ਦੇ ਮਨ 'ਚ ਸ਼ਰਧਾ ਪੈਦਾ ਹੁੰਦੀ। ਹੋਰ ਧਰਮਾਂ ਵਾਲੇ ਮਨ 'ਚ ਕਹਿੰਦੇ, "ਵਾਹ ਬਈ ਵਾਹ ਸੇਠ ਪ੍ਰਭਦਿਆਲ।" ਪ੍ਰਭਦਿਆਲ ਨੇ ਵਾਹ-ਵਾਹ ਖੱਟਣ ਲਈ ਹੀ ਇਹ ਸਭ ਕੁਝ ਕੀਤਾ ਸੀ। ਮਾਇਆ ਉਸ ਦੇ ਬਾਰ ਤੱਕ ਆਈ ਪਈ ਸੀ। ਡੇਰੇ 'ਚ ਯੂਪੀ ਦਾ ਇੱਕ ਨੌਜਵਾਨ ਪੁਜਾਰੀ ਪਰਿਵਾਰ ਸਮੇਤ ਆ ਗਿਆ ਸੀ। ਤੜਕੇ ਆਥਣੇ ਆਰਤੀ ਉਤਾਰੀ ਜਾਂਦੀ। ਪਿੰਡ ਦੇ ਪੰਡਤਾਂ ਤੇ ਮਹਾਜਨਾਂ ਦੇ ਘਰ ਸ਼ਰਧਾ ਨਾਲ ਆਉਂਦੇ। ਮੰਦਰ ਦੇ ਸਪੀਕਰ ਦੀ ਆਵਾਜ਼ ਹੌਲੀ ਰੱਖੀ ਜਾਂਦੀ ਤਾਂ ਕਿ ਡੇਰੇ ਦੇ ਸਪੀਕਰ ਨਾਲ ਮੁਕਾਬਲਾ ਕਰਦੀ ਨਾ ਲੱਗੇ। ਪਿੰਡ 'ਚ ਹਿੰਦੂਆਂ ਦਾ ਸਹਿਮ ਸਪੀਕਰ ਦੀ ਆਵਾਜ਼ 'ਚੋਂ ਝਲਕਦਾ। ਪਿੰਡ ਦੇ ਲੋਕਾਂ ਨੇ ਇੱਧਰ-ਉੱਧਰ ਭਟਕਦੀਆਂ ਫਸਲਾਂ 'ਚ ਵੜ ਕੇ ਢਿੱਡ ਦੀ ਅੱਗ ਬੁਝਾਉਣ ਵੇਲੇ ਟੰਬੇ ਖਾਂਦੀਆਂ ਤੇ ਜ਼ਖ਼ਮਾਂ ਦੀ ਮਾਰ ਝੱਲਦੀਆਂ ਦੇਸੀ ਗਊਆਂ ਫੜ-ਫੜ ਕੇ ਗਊਸ਼ਾਲਾ 'ਚ ਲਿਆ ਕੇ ਛੱਡਣੀਆਂ ਸ਼ੁਰੂ ਕਰ ਦਿੱਤੀਆਂ। ਵਹਿੜਾਂ ਵੀ ਛੱਡੀਆਂ ਗਈਆਂ, ਦੇਸੀ ਢੱਠੇ ਵੀ। ਗਾਵਾਂ ਫੜਦਿਆਂ ਨੂੰ ਵੇਖ ਕੇ ਹੋਰਾਂ ਪਿੰਡਾਂ ਦੇ ਲੋਕਾਂ ਨੇ ਵੀ ਆਪਣੇ-ਆਪਣੇ ਪਿੰਡਾਂ 'ਚੋਂ ਲਿਆ ਕੇ ਗਊਆਂ ਛੱਡਣੀਆਂ ਸ਼ੁਰੂ ਕਰ ਦਿੱਤੀਆਂ। ਚਲਦੇ ਘਰ ਤੂੜੀ ਵੀ ਛੱਡ ਕੇ ਜਾਣ ਲੱਗੇ, ਹਰਾ ਚਾਰਾ ਵੀ ਦੇ ਜਾਂਦੇ। ਅਕੇਰਾਂ ਗਊਸ਼ਾਲਾ ਦਾ ਕੰਮ ਚੱਲਦਾ ਹੋ ਗਿਆ। ਬੇਸਹਾਰਾ ਗਊਆਂ ਤੇ ਢੱਠਿਆਂ ਨੂੰ ਰੱਜਵਾਂ ਤੂੜੀ ਤੰਦ ਤੇ ਹਰਾ ਚਾਰਾ ਮਿਲਣ ਲੱਗਿਆ। ਉਹਨਾਂ ਦੇ ਪਿੰਡਿਆਂ 'ਤੇ ਮਾਸ ਫਿਰਨਾ ਸ਼ੁਰੂ ਹੋ ਗਿਆ। ਅੱਖਾਂ 'ਚੋਂ ਢਿੱਡ ਦੀ ਅੱਗ ਨੇ ਪੈਦਾ ਕੀਤੀ ਭਟਕਣ ਵੀ ਖ਼ਤਮ ਹੋਣ ਲੱਗੀ। ਸਾਂਭ ਸੰਭਾਲ ਲਈ ਦੋ ਭਈਏ ਰੱਖ ਲਏ। ਦੋਵੇਂ 5-5 ਹਜ਼ਾਰ ਰੁਪਏ ਲੈਂਦੇ ਤੇ ਗਊਸ਼ਾਲਾ 'ਚ ਹੀ ਬਣੇ ਛੋਟੇ-ਛੋਟੇ ਕਮਰਿਆਂ 'ਚ ਰਹਿੰਦੇ। ਗਊਆਂ ਵਧਣ ਲੱਗੀਆਂ। ਚਿੱਟੇ ਰੰਗ ਤੋਂ ਬਿਨਾਂ ਬਾਹਰਲੀਆਂ ਕਾਲੀਆਂ ਗਊਆਂ ਨੂੰ ਉਹ ਭਾਰਤੀ ਨਸਲ ਨਹੀਂ ਸੀ ਮੰਨਦੇ। ਚਿੱਟੀ ਗਾਂ 'ਚ ਉਹਨਾਂ ਦੀ ਸ਼ਰਧਾ ਸੀ। ਹੋਰਾਂ ਗਊਸ਼ਾਲਾਵਾਂ ਵਾਂਗ ਇਹ ਗਊਸ਼ਾਲਾ 'ਚ ਵੀ ਇਸ ਤਰ੍ਹਾਂ ਕਰਨਾ ਧਰਮ ਨਿਭਾਉਣਾ ਸਮਝਿਆ ਜਾਂਦਾ ਸੀ। ਖੇਤਾਂ ਵਾਲੇ ਉਹਨਾਂ ਗਊਆਂ ਤੇ ਢੱਠਿਆਂ ਦੇ ਕੀਤੇ ਜਾਣ ਵਾਲੇ ਉਜਾੜੇ ਤੋਂ ਔਖੇ ਸਨ। ਦਿਲੋਂ ਉਹ ਚਾਹੁੰਦੇ ਸੀ ਕਿ ਕਾਲੀਆਂ ਗਊਆਂ ਤੇ ਢੱਠੇ ਵੀ ਰੱਖੇ ਜਾਣ, ਪਰ ਗਊਸ਼ਾਲਾ ਕਿਸਾਨਾਂ ਦਾ ਕਲਿਆਣ ਕਰਨ ਵਾਸਤੇ ਨਹੀਂ ਸੀ ਬਣਾਈ। ਉਹਨਾਂ ਦਾ ਕੁਝ ਉਜਾੜਾ ਘਟ ਗਿਆ ਸੀ। ਉਹ ਪੁੱਗਤ ਅਨੁਸਾਰ ਤੂੜੀ ਤੇ ਹਰਾ ਦੇ ਜਾਂਦੇ। ਗਊ ਗਰੀਬ ਦੀ ਰਾਖੀ ਕਰਨਾ ਉਹਨਾਂ ਨੂੰ ਗੁਰੂਆਂ ਦੇ ਬਚਨ ਲੱਗਦੇ।
ਬਚਨ ਦੇ ਪਹਿਲੇ ਸ਼ਬਦ ਗਊ ਨਾਲ ਉਹਨਾਂ ਦੀ ਹਮਦਰਦੀ ਸੀ, ਪਰ ਪਿਛਲੇ ਸ਼ਬਦ ਗਰੀਬ ਨਾਲ ਕੋਈ ਮਤਲਬ ਨਹੀਂ ਸੀ। ਸੋਚਦੇ ਘੱਟੋ-ਘੱਟ ਪੈਸੇ ਦੇ ਕੇ ਕੰਮ ਕਰਨ ਲਈ ਨੌਕਰ ਰੱਖੇ ਜਾਣ, ਦਿਹਾੜੀਆਂ ਨੂੰ ਦਿਹਾੜੀ ਘੱਟ ਦਿੱਤੀ ਜਾਵੇ। ਗਊਸ਼ਾਲਾ ਮੂਹਰੇ ਕੁਤਰ ਕੇ ਹਰਾ ਦੇਣ ਵਾਲੀ ਟਾਲ ਵੀ ਖੁੱਲ੍ਹ ਗਈ ਸੀ। ਆਰਜ਼ੀ ਜੁਗਾੜ ਕਰਕੇ ਕਿਸੇ ਨੇ ਛੱਪਰ ਪਾ ਲਿਆ ਸੀ। ਖੰਭੇ ਤੋਂ ਸਿੱਧੀ ਤਾਰ ਲਾ ਕੇ ਪੱਠੇ ਕੁਤਰਨ ਵਾਲੀ ਮਸ਼ੀਨ ਚੱਲਦੀ ਕਰ ਲਈ ਸੀ। ਬਿਜਲੀ ਵਾਲੇ ਗਊਆਂ ਦਾ ਮਾਮਲਾ ਹੋਣ ਕਰਕੇ ਮੂੰਹ ਪਾਸੇ ਕਰਕੇ ਲੰਘ ਜਾਂਦੇ। ਟਾਲ ਮੂਹਰੇ ਸੀਮੈਂਟ ਵਾਲੀਆਂ ਖਾਲੀ ਬੋਰੀਆਂ 'ਚ ਕੁਤਰਿਆ ਹੋਇਆ ਹਰਾ ਪਾ ਕੇ ਰੱਖਿਆ ਜਾਂਦਾ। ਪਿੰਡ ਤੇ ਸ਼ਹਿਰ 'ਚੋਂ ਬੰਦੇ ਤੀਵੀਆਂ ਮੁੱਲ ਲੈ ਲੈ ਕੇ ਹਰਾ ਜਿਨ੍ਹਾਂ ਗਊਆਂ ਨੂੰ ਪਾਉਣ ਲਈ ਭਈਏ ਕਹਿੰਦੇ, ਉਹਨਾਂ ਨੂੰ ਪਾਈ ਜਾਂਦੇ। ਮੁੜਦੇ ਹੋਏ ਉਹ ਖਾਲੀ ਬੋਰੀ ਟਾਲ ਵਾਲੇ ਨੂੰ ਦੇ ਜਾਂਦੇ। ਬੀਬਾ ਤੜਕੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਅਰਦਾਸ ਪਿੱਛੋਂ ਮੋਟਰਸਾਈਕਲ ਦੇ ਹੈਂਡਲ ਨਾਲ ਲਟਕਦੇ ਛੋਟੇ ਕਾਲੇ ਬੈਗ 'ਚੋਂ ਡਾਇਰੀ ਕੱਢਦੀ ਤੇ ਦੋਧੀ ਨੂੰ ਪਾਇਆ ਦੁੱਧ ਲਿਖਦੀ। ਉਸੇ ਤਰ੍ਹਾਂ ਆਥਣੇ ਕਰਦੀ। ਸ਼ਹਿਰ ਦੇ ਲੋਕ ਵੀ ਦੋਧੀ ਤੋਂ ਪਹਿਲਾਂ ਚੋਇਆ ਜਾਂ ਕੋਲ ਖੜ੍ਹ ਕੇ ਦੁੱਧ ਚੁਆ ਕੇ ਮੁੱਲ ਲੈ ਜਾਂਦੇ। ਉਹ ਪੈਸੇ ਵੀ ਭਈਏ ਤੋਂ ਫੜਦੀ। ਇੱਕ ਭਈਏ ਨੂੰ ਉਸਨੇ ਪੁਰਾਣਾ ਮੋਬਾਈਲ ਲੈ ਕੇ ਦਿੱਤਾ ਸੀ। ਗਊਆਂ ਭਗਤ ਫੋਨ 'ਤੇ ਸੰਪਰਕ ਕਰਦੇ ਰਹਿੰਦੇ। ਫੋਨ ਨੰਬਰ ਗਊਸ਼ਾਲਾ ਦੀ ਬਾਹਰਲੀ ਕੰਧ 'ਤੇ ਵੀ ਮੋਟੇ ਕਾਲੇ ਅੱਖਰਾਂ 'ਚ ਲਿਖਿਆ ਹੋਇਆ ਸੀ। ਉੱਤੇ ਲਿਖਿਆ ਸੀ, ਸੇਵਾ ਲਈ ਸੰਪਰਕ ਕਰੋ। ਜਦੋਂ ਕੋਈ ਤੂੜੀ ਛੱਡਣ ਵਾਲਾ ਆਉਂਦਾ ਜਾਂ ਹਰੇ ਦੀ ਟਰਾਲੀ ਆਉਂਦੀ ਤਾਂ ਭਈਆ ਉਦੋਂ ਫੋਨ ਕਰਕੇ ਬੀਬਾ ਨੂੰ ਸੱਦ ਲੈਂਦਾ। ਬੀਬਾ ਜਾਣ ਵੇਲੇ ਧੰਨਵਾਦ ਵੀ ਕਰਦੀ ਤੇ ਥੋੜ੍ਹੇ ਬਹੁਤੇ ਹਾਸੇ ਦਾ ਪ੍ਰਸ਼ਾਦ ਵੀ ਦਿੰਦੀ। ਉਹਦੇ ਚਿੱਟੇ ਦੰਦਾਂ ਦੀ ਲਿਸ਼ਕ ਭੱਜੀ ਜਾਂਦੀ ਬਗਲਿਆਂ ਦੀ ਡਾਰ ਵਾਂਗ ਲੱਗਦੀ। ਉਹ ਮਿੱਠਾ ਬੋਲ ਕੇ ਚਾਹ ਪਾਣੀ ਵੀ ਪੁੱਛਦੀ, ਪਰ ਗਊਸ਼ਾਲਾ ਦੀ ਚਾਹ ਪੀਂਦਾ ਕੋਈ ਨਹੀਂ ਸੀ। ਜੇ ਤੇਹ ਲੱਗੀ ਹੁੰਦੀ ਤਾਂ ਗਊਸ਼ਾਲਾ ਦੇ ਗੇਟ ਨਾਲ ਅੰਦਰਲੇ ਪਾਸੇ ਧਰੀ ਟੈਂਕੀ 'ਚੋਂ ਪਾਣੀ ਪੀਂਦਾ। ਬੀਬਾ ਦੀ ਦਿੱਖ ਸਭ ਦੀਆਂ ਨਜ਼ਰਾਂ ਨੂੰ ਖਿੱਚਦੀ, ਪਰ ਛੇਤੀ ਕੀਤਿਆਂ ਉਹਦੇ ਚਿਹਰੇ ਦੇ ਤੇਜ਼ ਦੇ ਕਹਿੰਦੇ ਕਹਾਉਂਦੇ ਦੀ ਨਿਗਾਹ ਵੀ ਨਹੀਂ ਸੀ ਟਿਕਦੀ। ਗਊਸ਼ਾਲਾ ਦੇ ਦਿਨ 'ਚ ਕਈ ਵਾਰੀ ਗੇੜੇ ਲੱਗਣ ਕਾਰਨ ਲੋਕ ਉਹਨੂੰ ਗਊਸ਼ਾਲਾ ਵਾਲੀ ਬੀਬੀ ਕਹਿਣ ਲੱਗ ਪਏ। 10ਵੇਂ-15ਵੇਂ ਦਿਨ ਮਹੰਤ ਜੈਪਾਲ ਗਊਸ਼ਾਲਾ 'ਚ ਗੇੜਾ ਮਾਰਦਾ। ਆਉਣ ਤੋਂ ਪਹਿਲਾਂ ਫੋਨ ਕਰ ਦਿੰਦਾ। ਫੋਨ ਕਰਨ ਦਾ ਮਤਲਬ ਹੁੰਦਾ ਕਿ ਉਹ ਡੇਰੇ ਨਹੀਂ ਆਵੇਗਾ, ਗਊਸ਼ਾਲਾ 'ਚ ਆ ਜਾਵੇਗਾ। ਜੈਪਾਲ ਤੋਂ ਬਾਬਿਆਂ ਦੀਆਂ ਪਿੰਡਾ ਚੀਰਵੀਆਂ ਨਜ਼ਰਾਂ ਦਾ ਸਾਹਮਣਾ ਨਹੀਂ ਸੀ ਹੁੰਦਾ। ਜੇ ਕਦੇ ਡੇਰੇ ਆਉਂਦਾ ਤਾਂ ਬਾਬਿਆਂ ਨੂੰ ਪਿਛਲੀ ਸੀਟ 'ਤੇ, ਬੀਬਾ ਨੂੰ ਮੂਹਰਲੀ ਸੀਟ 'ਤੇ ਬਹਾ ਕੇ ਗਊਸ਼ਾਲਾ 'ਚ ਲਿਆਉਂਦਾ। ਬੀਬਾ ਮੂਹਰਲੀ ਸੀਟ 'ਤੇ ਬਹਿੰਦੀ ਤਾਂ ਉਸ ਦੇ ਪਿੰਡੇ 'ਤੇ ਝਰਨਾਟਾਂ ਛਿੜਦੀਆਂ। ਕਾਰ 'ਚ ਬੈਠੇ ਨੂੰ ਸੁੱਕੇ ਦਰੱਖਤ ਵੀ ਹਰੇ ਕਚੂਰ ਲੱਗਦੇ।
ਪੀਲਕ ਫੜਦੀ ਫਸਲ ਵੀ ਹਰੀ ਲੱਗਦੀ। ਉਸ ਨੇ ਆਪਣੇ ਖੇਤ 5 ਕਿੱਲਿਆਂ 'ਚ ਗਊਸ਼ਾਲਾ ਦੀ ਸੇਵਾ ਲਈ ਮੱਕੀ ਬਿਜਵਾ ਦਿੱਤੀ ਸੀ ਅਤੇ 6-7 ਸਾਹੀਵਾਲ ਗਊਆਂ ਵੀ ਲੈ ਕੇ ਭੇਜ ਦਿੱਤੀਆਂ। 2-3 ਭੂਰੇ ਰੰਗ ਦੀਆਂ ਮਧਰੀਆਂ ਰਾਜਸਥਾਨੀ ਗਊਆਂ ਵੀ। 3 ਮਹੀਨਿਆਂ ਪਿੱਛੋਂ ਜਦੋਂ ਮੱਕੀ ਵੱਢਣ 'ਤੇ ਆਈ, ਮਹੰਤ ਜੈਪਾਲ ਦੇ ਬੰਦੇ ਟਰਾਲੀ ਭਰ ਕੇ ਮੱਕੀ ਦੀ ਛੱਡ ਜਾਂਦੇ। ਗਊਸ਼ਾਲਾ 'ਚ ਸਾਹੀਵਾਲ ਤੇ ਭੂਰੇ ਰੰਗ ਦੀਆਂ ਰਾਜਸਥਾਨੀ ਗਊਆਂ ਓਹਲੇ ਵਿੱਚ ਬੰਨ੍ਹੀਆਂ ਹੁੰਦੀਆਂ। ਉਹਨਾਂ ਦਾ ਦੁੱਧ ਦੋਧੀਆਂ ਨੂੰ ਪਾਇਆ ਜਾਂਦਾ। ਵਹਿੜਾਂ ਇੱਕ ਪਾਸੇ ਬੰਨ੍ਹੀਆਂ ਹੁੰਦੀਆਂ, ਵਿੱਚ ਦੋ ਢੱਠੇ ਵੀ ਛੱਡੇ ਹੁੰਦੇ। ਜਦੋਂ ਕੋਈ ਵੱਛੀ ਨਵੇਂ ਦੁੱਧ ਹੋਈ ਹੁੰਦੀ, ਭਈਏ ਉਹਨੂੰ ਅੱਡ ਖਾਨੇ 'ਚ ਕਰ ਦਿੰਦੇ। ਨਵੇਂ ਦੁੱਧ ਹੋਈ ਵੱਛੀ ਦਾ ਉਹਨਾਂ ਨੂੰ ਲੇਵੇ ਤੋਂ ਪਤਾ ਲੱਗਦਾ। ਲੇਵਾ ਭਾਰੀ ਹੋਇਆ ਹੁੰਦਾ, ਥਣ ਵੀ ਥੋੜ੍ਹੇ ਜਿਹੇ ਮੋਟੇ ਹੋ ਕੇ ਬਾਹਰ ਨਿਕਲੇ ਹੁੰਦੇ। ਉਹਨਾਂ ਨੂੰ ਨਿਰਾ ਹਰਾ ਚਾਰਾ ਪਾਇਆ ਜਾਂਦਾ, ਵਿੱਚ ਤੂੜੀ ਨਾ ਰਲਾਈ ਜਾਂਦੀ। ਕਦੇ-ਕਦੇ ਤੂੜੀ 'ਚ ਦਾਣਾ ਵੀ ਪਾਇਆ ਜਾਂਦਾ। ਮੰਗਲਵਾਰ ਵਾਲੇ ਦਿਨ ਪਿੰਡ ਤੇ ਸ਼ਹਿਰ ਦੀਆਂ ਔਰਤਾਂ ਗਾਈਆਂ ਨੂੰ ਆਟੇ ਦੇ ਪੇੜੇ ਚਾਰਨ ਆਉਂਦੀਆਂ। ਮੰਗਲਵਾਰ ਹਨੂਮਾਨ ਦਾ ਦਿਨ ਮੰਨਿਆ ਜਾਂਦਾ। ਜਦੋਂ ਉਹ ਪੇੜੇ ਲੈ ਕੇ ਆਉਂਦੀਆਂ ਤਾਂ ਗਊਸ਼ਾਲਾ ਦੇ ਭਈਏ ਨਵੇਂ ਦੁੱਧ ਹੋਈਆਂ ਵੱਛੀਆਂ ਨੂੰ ਪਾਉਣ ਲਈ ਕਹਿੰਦੇ। ਮੰਦਰ ਦਾ ਪੁਜਾਰੀ ਵੀ ਘਰ 'ਚ ਸੁੱਖ ਸ਼ਾਂਤੀ ਲਈ ਆਪਣੇ ਭਗਤਾਂ ਤੇ ਭਗਤਣੀਆਂ ਨੂੰ ਗਊਆਂ ਦੇ ਪੇੜੇ ਚਾਰਨ ਦੀ ਸਲਾਹ ਦਿੰਦਾ। ਵੱਛੀਆਂ ਸੂ ਕੇ ਰੱਜਵਾਂ ਖਾਣ ਨਾਲ ਦੇਸੀ ਘਿਓ ਤੋਂ ਵੱਧ ਦੁੱਧ ਦੇਣ ਦੇ ਯੋਗ ਹੋ ਜਾਂਦੀਆਂ। ਵੱਛੀਆਂ ਸੂਣ ਪਿੱਛੋਂ ਸ਼ਹਿਰ ਦੇ ਵੱਡੇ ਲੋਕ ਉਹਨਾਂ ਦਾ ਦੁੱਧ ਲੈਣਾ ਪਸੰਦ ਕਰਦੇ। ਹਿੰਦੂ ਮੱਤ ਦੇ ਕਥਾਕਾਰ ਕਹਿ ਕੇ ਜਾਂਦੇ ਸੀ ਕਿ ਦੇਸੀ ਗਊਆਂ ਦੇ ਸਰੀਰ 'ਚ ਦੇਵੀ ਦੇਵਤਿਆਂ ਦਾ ਵਾਸਾ ਹੁੰਦਾ ਹੈ। ਫੇਰ ਦੇਸੀ ਘਿਓ ਦਾ ਦੁੱਧ ਮੱਝਾਂ ਨਾਲੋਂ ਵੀ ਪਵਿੱਤਰ ਸਮਝਿਆ ਜਾਂਦਾ। ਕਈ ਤਾਂ ਨਵੀਆਂ ਸੂਈਆਂ ਵੱਛੀਆਂ 'ਤੇ ਮੇਰ ਕਰ ਲੈਂਦੇ, ਕੋਲ ਖੜ੍ਹ ਕੇ ਦੁੱਧ ਚੁਆ ਕੇ ਲਿਜਾਂਦੇ। ਪੈਸੇ ਮੱਝਾਂ ਦੇ ਦੁੱਧ ਨਾਲੋਂ ਵੀ ਵੱਧ ਦਿੰਦੇ ਤਾਂ 5-5 ਹਜ਼ਾਰ ਬੀਬਾ ਨੂੰ ਪਹਿਲਾਂ ਹੀ ਦੇ ਜਾਂਦੇ। ਪੈਸੇ ਪੂਰੇ ਹੋਣ ਲੱਗਦੇ, ਹੋਰ ਦੇ ਜਾਂਦੇ। ਪੀਣ ਵਾਲੇ ਦੁੱਧ ਦਾ ਅੱਗਾ ਘੇਰਨ ਲਈ ਉਹ ਮਹਿੰਗਾ ਸਸਤਾ ਨਾ ਵੇਖਦੇ। ਦਿਨੋਂ ਦਿਨ ਦੇਸੀ ਗਊਆਂ ਦਾ ਵਧਤ ਵਧ ਰਿਹਾ ਸੀ। ਸਾਹੀਵਾਲ ਤੇ ਰਾਜਸਥਾਨੀ ਗਾਵਾਂ ਦਾ ਦੁੱਧ ਦੋਧੀ ਲੈ ਕੇ ਜਾਂਦੇ। ਉਹ ਮੱਝਾਂ ਦਾ ਦੁੱਧ ਲੈਣ ਵੇਲੇ ਗਾਹਕਾਂ ਨੂੰ ਦੱਸ ਵੀ ਦਿੰਦੇ ਕਿ ਇਸ ਵਿੱਚ ਗਊਆਂ ਦਾ ਦੁੱਧ ਰਲਾਇਆ ਹੋਇਆ ਹੈ। ਗਾਹਕਾਂ ਨੂੰ ਇਸ ਗੱਲ 'ਤੇ ਇਤਰਾਜ਼ ਵੀ ਨਹੀਂ ਸੀ। ਸਮਝਦੇ ਕਿ ਨਕਲੀ ਦੁੱਧ ਪੀਣ ਨਾਲੋਂ ਮੱਝ ਦੇ ਦੁੱਧ 'ਚ ਗਊਆਂ ਦਾ ਰਲਿਆ ਦੁੱਧ 100 ਦਰਜੇ ਚੰਗਾ ਹੈ। ਪਿੰਡ ਦੇ ਲੋਕਾਂ ਦੇ ਸਰਕਾਰੀ ਦੁਆਰੇ ਕੰਮ ਅੜੇ ਹੁੰਦੇ, ਉਹ ਸੁੱਖ ਸੁੱਖ ਲੈਂਦੇ। ਸੁੱਖ ਪੂਰੀ ਹੋਈ ਸਮਝ ਕੇ ਚੱਲਦੇ ਘਰ ਇੱਕ ਵਾਰ ਮੱਕੀ ਬੀਜਣ ਲਈ ਕਿੱਲਾ-ਕਿੱਲਾ ਜਾਂ ਅੱਧਾ-ਅੱਧਾ ਕਿੱਲਾ ਛੱਡ ਦਿੰਦੇ। ਛੋਟੇ ਲੋਕ 1-2 ਕਨਾਲਾਂ ਛੱਡ ਦਿੰਦੇ। ਬੀਬਾ ਦੀ ਮਿੱਠੀ ਬੋਲੀ ਗਊ ਭਗਤਾਂ ਨੂੰ ਚੁੰਬਕ ਵਾਂਗ ਖਿੱਚ ਰਹੀ ਸੀ। ਗਊਸ਼ਾਲਾ ਨਾਲ ਜੁੜਨ ਵਾਲਿਆਂ ਦਾ ਘੇਰਾ ਦਿਨੋਂ-ਦਿਨ ਵਧ ਰਿਹਾ ਸੀ। ਬੀਬਾ ਨੂੰ ਹੁਣ ਖੀਰ ਬਣਾ ਕੇ ਖਾਣ ਦੀ ਲੋੜ ਨਾ ਪੈਂਦੀ, ਸਗੋਂ ਬਣੀ ਹੋਈ ਖੀਰ 'ਚ ਸਿਰਫ਼ ਉਂਗਲੀ ਫੇਰਨੀ ਪੈਂਦੀ ਸੀ।
ਦੁਖਦੇ ਸੁਖਦੇ ਉਹ ਸਭ ਦੇ ਜਾਂਦੀ। ਉਹ ਇਹੋ ਜਿਹੀ ਬਣ ਗਈ ਸੀ, ਹੀਣੇ ਤੋਂ ਹੀਣਾ ਬੰਦਾ ਵੀ ਉਹਦੇ ਕੋਲ ਖੜ੍ਹ ਕੇ ਆਪਣੇ ਆਪ ਨੂੰ ਉੱਚਾ ਹੋਇਆ ਮੈਂ ਸਮਝਦਾ ਸੀ। ਬੀਬਾ ਨੇ ਡੇਰੇ ਵਾਂਗ ਬਾਬੇ ਦੇ ਕਮਰੇ ਵਰਗਾ ਗਊਸ਼ਾਲਾ 'ਚ ਕਮਰਾ ਬਣਾ ਲਿਆ ਸੀ। ਨਾਲ ਬਾਥਰੂਮ ਤੇ ਰਸੋਈ ਵੀ। ਅੱਗੇ ਨਿੱਕਾ ਜਿਹਾ ਬਰਾਂਡਾ ਵੀ। ਨਿੱਕਾ ਜਿਹਾ ਏਸੀ ਵੀ ਲਾਇਆ। ਕਦੇ-ਕਦੇ ਉਹ ਬਾਬਿਆਂ ਨੂੰ ਵੀ ਗਊਸ਼ਾਲਾ 'ਚ ਲੈ ਕੇ ਆਉਂਦੀ। ਉਹ ਹੌਲੀ-ਹੌਲੀ ਤੁਰ ਕੇ ਸ਼ੈੱਡ ਵੇਖਦੇ ਤੇ ਗਊਸ਼ਾਲਾ ਨੂੰ ਵਧਾਉਣ ਲਈ ਸਲਾਹਾਂ ਵੀ ਦੇਈ ਜਾਂਦੇ। ਇੱਕ ਦਿਨ ਉਹ ਕਹਿੰਦੇ, "ਸਾਹੀਵਾਲ ਗਊਆਂ ਹੋਰ ਵਧਾਓ, ਇਹਨਾਂ ਹੇਠ ਦੁੱਧ ਵੱਧ ਹੁੰਦਾ, ਖਾਂਦੀਆਂ ਦੇਸੀ ਗਊਆਂ ਜਿੰਨਾ ਹੀ ਐ। ਰਾਜਸਥਾਨੀ ਗਊਆਂ ਨਾ ਰੱਖੋ, ਇਹ ਸੇਕੇ 'ਚੋਂ ਪਲੀਆਂ ਹੁੰਦੀਆਂ, ਪਾਣੀ ਤੇ ਹਰਾ ਚਾਰਾ ਉੱਥੇ ਘੱਟ ਹੁੰਦਾ।" ਗਊਸ਼ਾਲਾ ਦਿਨੋਂ-ਦਿਨ ਵਧ ਰਹੀ ਸੀ। ਦੁੱਧ ਵਾਲੀਆਂ ਗਊਆਂ ਵੀ ਵਧ ਗਈਆਂ। ਹਰੇ ਚਾਰੇ ਦਾ ਕੋਈ ਖਰਚ ਨਹੀਂ ਸੀ। ਦੁੱਧ ਵੇਚ ਕੇ ਪੈਸੇ ਬਣਦੇ। ਵੱਡੀ ਉਮਰ ਦੀਆਂ ਫੜੀਆਂ ਦੇਸੀ ਗਊਆਂ ਦੁੱਧ ਘੱਟ ਦਿੰਦੀਆਂ। ਕਈ ਤਾਂ ਬਹੁਤ ਹੀ ਘੱਟ, 2-2, 1.5-1.5 ਕਿੱਲੋ ਇੱਕ ਵੇਲੇ ਮਸਾਂ। ਉਹਨਾਂ ਨੂੰ ਜੀਰੀ ਦੀ ਰੀਪਰ ਨਾਲ ਬਣਾਈ ਤੂੜੀ ਪਾਈ ਜਾਂਦੀ। ਪਹਿਲਾਂ-ਪਹਿਲਾਂ ਕਣਕ ਦੀ ਤੂੜੀ 'ਚ ਜੀਰੀ ਦੀ ਤੂੜੀ ਰਲਾਈ ਜਾਂਦੀ ਸੀ। ਫਿਰ ਜੀਰੀ ਦੀ ਤੂੜੀ ਵਿੱਚ ਆਟੇ 'ਚ ਲੂਣ ਵਾਂਗ ਕਣਕ ਦੀ ਤੂੜੀ ਰਲਾਈ ਜਾਂਦੀ। ਢੱਠਿਆਂ ਨੂੰ ਨਿਰੀ ਜੀਰੀ ਦੀ ਤੂੜੀ, ਥੋੜ੍ਹਾ ਬਹੁਤਾ ਹਰਾ ਰਲਾ ਦਿੱਤਾ ਜਾਂਦਾ। ਢੱਠਿਆਂ ਨੂੰ ਕਈ ਵਾਰ ਭਈਏ ਸੜਕ ਦੀਆਂ ਖਤਾਨਾਂ 'ਚ ਵੀ ਚਾਰ ਲਿਆਉਂਦੇ। ਤੁਰਨ ਫਿਰਨ ਨਾਲ ਉਹਨਾਂ ਦੇ ਹੱਡ ਖੁੱਲ੍ਹ ਜਾਂਦੇ। ਵੱਡੀ ਉਮਰ ਦੀਆਂ ਗਊਆਂ ਨੂੰ ਵੀ ਉਹ ਚਾਰਨ ਲੈ ਜਾਂਦੇ। ਨਵੀਆਂ ਸੂਈਆਂ ਬਹਿੜਾਂ ਨੂੰ ਗਊਸ਼ਾਲਾ 'ਚ ਹੀ ਗੇੜੇ ਦਵਾ ਦਿੱਤੇ ਜਾਂਦੇ ਤਾਂ ਕਿ ਹੱਡ ਪੈਰ ਮੋਕਲੇ ਰਹਿਣ। ਗਊਸ਼ਾਲਾ ਨੂੰ ਇੱਕ ਗਊ ਭਗਤ ਨੇ ਬਿਜਲੀ ਵਾਲਾ ਰਿਕਸ਼ਾ ਵੀ ਲੈ ਕੇ ਦਿੱਤਾ ਸੀ। ਉਹ ਰੋੜ੍ਹ ਕੇ ਲਿਜਾਣ ਲਈ ਪਿੰਡ ਦਾ ਇੱਕ ਲੱਤ ਤੇ ਬਾਂਹ ਤੋਂ ਨਕਾਰਾ ਮੁੰਡਾ ਰੱਖ ਲਿਆ ਸੀ। ਉਹਨੂੰ ਮਸਾਂ ਮਹੀਨੇ ਦਾ 2,000 ਦਿੰਦੇ। ਰਿਕਸ਼ੇ 'ਤੇ ਸਪੀਕਰ ਲੱਗਿਆ ਹੋਇਆ ਸੀ, ਜਿਸ 'ਚ ਗਊਸ਼ਾਲਾ ਲਈ ਬਚੀਆਂ ਰੋਟੀਆਂ ਅਤੇ ਬੂਰਾ ਸੂੜਾ ਦੇਣ ਦੀ ਅਪੀਲ ਕੀਤੀ ਹੋਈ ਸੀ। ਮੁੰਡਾ ਤੜਕੇ ਆਥਣੇ ਸ਼ਹਿਰ ਦੀਆਂ ਸੰਘਣੀ ਵਸੋਂ ਵਾਲੀਆਂ ਗਲੀਆਂ 'ਚ ਰਿਕਸ਼ਾ ਲਿਜਾਂਦਾ। ਸੁਣ ਕੇ ਔਰਤਾਂ ਰਿਕਸ਼ੇ 'ਚ ਬੇਹੀਆਂ ਤੇ ਸੁੱਕੀਆਂ ਰੋਟੀਆਂ ਪਾ ਜਾਂਦੀਆਂ। ਉਹ ਰਿਕਸ਼ਾ ਪਿੰਡ 'ਚ ਵੀ ਲੈ ਕੇ ਜਾਂਦਾ। ਰਿਕਸ਼ੇ ਦੇ ਆਸੇ-ਪਾਸੇ ਗਊ ਦੀਆਂ ਵੱਡੀਆਂ-ਵੱਡੀਆਂ ਤਸਵੀਰਾਂ ਲੱਗੀਆਂ ਹੋਈਆਂ ਸਨ, ਜਿਨ੍ਹਾਂ ਦੇ ਸਰੀਰ ਦੇ ਵੱਖ-ਵੱਖ ਹਿੱਸਿਆਂ 'ਚ ਦੇਵੀ-ਦੇਵਤਿਆਂ ਦੀਆਂ ਤਸਵੀਰਾਂ ਸਨ। ਵੇਖ ਕੇ ਗਊ ਭਗਤਾਂ 'ਚ ਸ਼ਰਧਾ ਜਾਗਦੀ। ਰਿਕਸ਼ੇ ਦੇ ਇੱਕ ਪਾਸੇ ਗਊਸ਼ਾਲਾ ਦੀ ਸਹਾਇਤਾ ਲਈ ਚੌਰਸ ਟੀਨ ਦਾ ਡੱਬਾ ਵੀ ਲੱਗਿਆ ਹੋਇਆ ਸੀ, ਜਿਸ 'ਚ ਪੈਸੇ ਪਾਉਣ ਲਈ ਉੱਤੇ ਸੁਰਾਖ ਸੀ। ਡੱਬੇ ਨੂੰ ਬੰਦ ਕਰਨ ਲਈ ਸਟੀਲ ਦੀ ਜਿੰਦੀ ਲਾਈ ਹੋਈ ਸੀ। ਗੱਲੇ 'ਚ ਵੀ ਗਊ ਭਗਤ ਪੈਸੇ ਪਾਉਂਦੇ, ਔਰਤਾਂ ਜ਼ਿਆਦਾ ਪਾਉਂਦੀਆਂ। ਜਦੋਂ 15 ਕੁ ਦਿਨ ਬਾਅਦ ਗੱਲਾ ਖੋਲ੍ਹਿਆ ਜਾਂਦਾ ਤਾਂ ਰੱਖੇ ਹੋਏ ਮੁੰਡੇ ਦੇ ਅੱਧੇ ਮਹੀਨੇ ਦੇ ਪੈਸੇ ਨਿਕਲ ਆਉਂਦੇ। ਰਿਕਸ਼ਾ ਬਿਜਲੀ ਨਾਲ ਚਾਰਜ ਹੋ ਜਾਂਦਾ।
ਭਈਏ ਗਊ ਭਗਤਾਂ ਦੀਆਂ ਸੁੱਕੀਆਂ ਰੋਟੀਆਂ ਤੌੜਿਆਂ 'ਚ ਪਾਣੀ ਪਾ ਕੇ ਭਿਉਂ ਦਿੰਦੇ ਤੇ ਫਿਰ ਹੱਥ ਨਾਲ ਚੂਰ ਕੇ ਨਵੇਂ ਦੁੱਧ ਹੋਈਆਂ ਵੱਛੀਆਂ ਨੂੰ ਸੰਨੀ ਰਲਾ ਦਿੰਦੇ। ਹੌਲੀ-ਹੌਲੀ ਦੋਧੀਆਂ ਨੂੰ ਪਾਇਆ ਜਾਣ ਵਾਲਾ ਦੁੱਧ ਵਧਣ ਲੱਗ ਪਿਆ। ਗਰਮੀ 'ਚ ਭਾਵੇਂ ਦੁੱਧ ਘਟ ਜਾਂਦਾ, ਪਰ ਸਿਆਲ ਘਾਟਾ ਪੂਰਾ ਕਰ ਦਿੰਦਾ। ਰੋਜ਼ ਦੁੱਧ 3-3 ਹਜ਼ਾਰ ਦਾ ਹੋ ਜਾਂਦਾ। ਭਈਏ ਤੋਂ ਦੋ ਚਾਰ ਹੋ ਗਏ ਸਨ। ਤਨਖਾਹ ਦੇ ਵੀ ਕਾਫ਼ੀ ਪੈਸੇ ਬਚ ਜਾਂਦੇ। ਸ਼ਹਿਰ ਤੇ ਪਿੰਡਾਂ 'ਚ ਇਹ ਗੱਲ ਘੁੰਮ ਗਈ ਸੀ ਕਿ ਹਾਦਸੇ 'ਚ ਟੁੱਟੇ ਹੱਡ ਦੇਸੀ ਘਿਓ ਦੇ ਦੁੱਧ ਦੇ ਪਨੀਰ ਖਾਣ ਨਾਲ ਛੇਤੀ ਜੁੜਦੇ ਨੇ। ਲੋਕ ਘਰਾਂ 'ਚ ਪਨੀਰ ਕੱਢਣ ਲਈ ਦੇਸੀ ਗਊ ਦਾ ਦੁੱਧ ਲੈ ਕੇ ਜਾਂਦੇ ਤੇ ਗਊ ਦੇ ਦੁੱਧ ਦੇ ਪਨੀਰ ਨੂੰ ਸੰਜੀਵਨੀ ਬੂਟੀ ਸਮਝਦੇ।